ਵਾਲਿਆਂ ਦੇ ਨਾ ਇਹੋ ਜਿਹੇ ਰਿਸ਼ਤੇਦਾਰ ਹੁੰਦੇ ਨੇ, ਜੇ ਅਗਲੇ ਦੇ ਇੱਕ ਕਮਰੇ 'ਚ ਏਸੀ ਲੱਗਿਆ ਹੋਵੇ ਨਾ, ਦੇਖ ਲੈ ਫਿਰ ਤੂੰ, ਤਹਿ ਤੋੜ ਦਿੰਦੇ ਨੇ। ਕਹਿ ਭਾਈ ਸਾਡੇ ਤਾਂ ਸਾਰਾ ਟੱਬਰ ਅਸੀਂ ਏਸੀ ਥੱਲੇ ਪੈ ਜਾਂਦੇ ਹਾਂ। ਅਸੀਂ ਆਏ ਗਏ ਨੂੰ ਵੀ ਏਸੀ ਜਦੀ ਲਾ ਦਿੰਦੇ। ਸਾਨੂੰ ਪਹਿਲਾਂ ਫੋਨ ਕਰਨ ਨਾ ਰਿਸ਼ਤੇਦਾਰ ਵੀ ਆਉਣਾ, ਅਸੀਂ ਤਾਂ ਰੂਮ ਠੰਡਾ ਕਰਨ ਵਾਸਤੇ ਏਸੀ ਲਾ ਦਿੰਦੇ ਹਾਂ, ਰੂਮ ਠੰਡਾ ਹੋ ਜਾਂਦਾ। ਸਿਫਤਾਂ ਸੁਣ ਸੁਣ ਕੇ ਨਾ ਬੰਦੇ ਦਾ ਕਈ ਵਾਰ ਤਾਂ ਸਿਰ ਦੁਖਣ ਲੱਗ ਜਾਂਦਾ ਵੀ ਘੇਸੂ ਫਿਰਨਾ ਕੀ ਏਸੀ ਹੋਈ ਆ, ਕਿੱਡਾ ਕੁ ਮਹਿੰਗਾ, 35,000 ਦਾ, 36 ਦਾ ਆਜੂ, 40 ਦਾ ਆਜੂ, ਕੀ ਆ। ਮੈਂ ਕਿਹਾ ਸਾਡੇ ਉਹੀ ਆ 10 ਮੈਸਾਂ ਖੜ੍ਹੀਆਂ ਨੇ ਲੱਖ ਲੱਖ ਰੁਪਈਏ ਵਾਲੀਆਂ, ਹੈਂ। ਕੀ ਗੱਲ ਜੇ ਸਾਡੇ ਏਸੀ ਨਹੀਂ ਹੈਗਾ ਨਾ ਸਹੀ, ਮੈਂ ਕਿਹਾ 7.5 ਲੱਖ ਦਾ ਤਾਂ ਸਾਡਾ ਟਰੈਕਟਰ ਖੜ੍ਹਾ ਵਾ ਇਕੱਲਾ, ਹੈਂ। ਬਾਕੀ ਮੈਂ ਕਿਹਾ ਸਾਡੇ ਸਾਰੇ ਆਹ ਸੰਦ ਗਿਣ ਲਓ ਘਰਾਂ ਕਿੰਨੇ ਨੇ, ਹੈਂ। ਇੰਨੇ ਕੁ ਤੁਹਾਡੇ ਏਸੀ ਜਿੰਨਾ ਤਾਂ ਮੈਂ ਕਿਹਾ ਸਾਡਾ ਇੱਕ ਸੰਦ ਆ, ਸਾਡਾ ਰੂਟਾਵੀਟਰ ਦੇ ਪੰਜ ਮੈਂ ਕਿਹਾ ਏਸੀ ਲੱਗ ਜਾਣ। ਅਸੀਂ ਮੈਂ ਕਿਹਾ ਫੁਕਰੇ ਨਹੀਂ ਹੁੰਦੇ ਪਿੰਡਾਂ ਵਾਲੇ। ਪਿੰਡਾਂ ਵਾਲਿਆਂ ਨੂੰ ਤਾਂ ਇਹ ਹੁੰਦਾ ਬਾਹਰ ਧੱਕੇ ਖਾਣੇ ਨੇ ਖੇਤਾਂ 'ਚ। ਏਸੀ ਥੱਲੇ ਤਾਂ ਤਾਂ ਪਈਏ, ਪਿੰਡਾਂ ਵਾਲੇ ਤਾਂ ਪੈਣ ਜੇ ਏਸੀ ਦੇ ਵਿੱਚ ਬੈਠ ਕੇ ਕੰਮ ਕਰਨਾ ਹੋਵੇ। ਮੱਚਣਾ ਤਾਂ ਜਾ ਕੇ ਖੇਤਾਂ 'ਚ ਆ, ਦੇਖ ਲੈ ਕਿੱਥੇ ਫਿਰ ਭਾਈ ਜ਼ਿਮੀਂਦਾਰ, ਬੁੜੀਆਂ ਨੇ ਚੁੱਲ੍ਹੇ ਮੂਹਰੇ ਮੱਚਣਾ ਸਰ ਦਿਹਾੜੀ। ਆਹ ਦੇਖ ਲੈ ਹੁਣ ਮੁੰਡੇ ਕਾਲੇ ਧੂਰੇ ਹੋਏ ਪਏ ਨੇ ਮਾਰ ਕੇ, ਹਾਏ ਹਾਏ ਪੁੱਠੇ ਤਵੇ ਵਰਗੇ ਵਿਚਾਰੇ। ਆਹ ਕੁੜੀਆਂ ਕਤਰੀਆਂ ਰੋਟੀ ਪਕਾ ਪਕਾ ਕੇ ਭੂੰਡਾਂ ਵਰਗੀਆਂ ਬਣੀਆਂ ਪਈਆਂ ਨੇ, ਤਰਸ ਆਉਂਦਾ ਦੇਖ ਦੇਖ ਕੇ। ਚੱਲ ਕੁੜੀਆਂ ਤਾਂ ਭਾਈ ਫੇਰ ਫੇਸ਼ੀਅਲ ਕਰਵਾ ਲੈਂਦੀਆਂ ਨੇ, ਚੱਲ ਮਾੜਾ ਮੋਟਾ ਹੈਂ ਵੀ ਗਰਮੀ ਜ਼ਿਆਦੇ ਆ, ਕਰੀਮਾਂ ਬਥੇਰੀਆਂ ਲਾ ਲੈਂਦੀਆਂ ਨੇ ਵੀ ਆਹ ਸੇਕ ਤੋਂ ਬਚਣ ਤੋਂ, ਧੁੱਪਾਂ ਤੋਂ ਬਚਣ ਤੋਂ। ਆਹ ਮੁੰਡੇ ਕੀ ਕਰਨ, ਮੈਨੂੰ ਤਾਂ ਆਈਂ ਆਈ ਜਾਂਦਾ ਦੇਖ ਦੇਖ ਕੇ, ਹਾਏ ਨੀ ਇੰਨੇ ਕਾਲੇ ਹੋ ਗਏ, ਨੀ ਮੈਂ ਮਰ ਜਾਂ। ਕਈ ਵਾਰ ਤਾਂ ਐਂ ਲੱਗਦਾ ਵੀ ਕਦੇ ਚਿੱਟੇ ਵੀ ਹੋ ਜਾਣਗੇ। ਫਿਰ ਸੋਚੀਦਾ ਵੀ ਹੁਣ ਤਾਂ ਇਹਨਾਂ ਨੇ ਜਿੰਨਾ ਚਿਰ ਭਾਈ ਕਣਕ ਨਹੀਂ ਬੀਜੀ ਜਾਂਦੀ ਖੇਤ 'ਚ ਹੀ ਰਹਿਣਾ। ਪਰ ਫੇਰ ਵੀ ਅਗਲਾ ਕਹਿੰਦਾ ਜੱਟ ਵਿਹਲੇ ਨੇ, ਧਰਨਿਆਂ 'ਤੇ ਬੈਠੇ ਨੇ। ਤਾਂ ਹੀ ਮੈਂ ਤਾਂ ਇਹ ਕਹਿੰਦੀ ਹਾਂ, ਜੱਟਾਂ ਦੀ ਕਮਾਈ ਤਾਂ ਦੇਖੋ ਆ ਕੇ ਕਿੰਨੀ ਔਖੀ ਆ। ਹਾਏ ਹਾਏ, ਰਹੇ ਰੱਬ ਦਾ ਨਾਂ, 3:30 ਵਜੇ ਉੱਠ ਖੜ੍ਹੀਦਾ। ਹਾਏ ਮੁੰਡੇ ਖੁੰਡੇ ਆਏ ਫਿਰੀ ਜਾਂਦੇ ਨੇ। ਹੁਣ ਤਾਂ ਦੇਖ ਲੈ ਕਾਂਵਲੇ ਹੋਏ ਪਏ ਨੇ ਜਵਾਕ ਇੰਨੀ ਧੁੱਪਾਂ ਦੇ ਵਿੱਚ। ਭਾਈ ਏਸੀ ਜੇ ਲੱਗਿਆ ਹੋਊ ਤਾਂ ਜਵਾਕ ਫਿਰ ਕੰਮ ਕਿੱਥੋਂ ਕਰਨਗੇ, ਹੈਂ? ਫਿਰ ਤਾਂ ਏਸੀ ਥੱਲੇ ਹੀ ਬੈਠਣਗੇ ਨਾ। ਉਹ ਜੱਟ ਜ਼ਿਮੀਂਦਾਰ ਤਾਂ ਭਾਈ ਕੂਲਰ ਵੀ ਮਸੀਂ ਲਾਉਂਦੇ ਨੇ, ਅਸੀਂ ਤਾਂ ਭਾਈ ਪੱਖਾ ਹੀ ਮੈਂ ਕਿਹਾ ਲਾਉਂਦੇ ਹਾਂ। ਦੇਖ ਭਾਈ, ਚਾਹੇ ਸਾਨੂੰ ਚੰਗੇ ਕਹਿ ਚਾਹੇ ਮਾੜੇ ਕਹਿ, ਅਸੀਂ ਤਾਂ ਅੱਧੀ ਰਾਤ ਤੋਂ ਪੱਖਾ ਵੀ ਬੰਦ ਕਰ ਦਿੰਦੇ ਹਾਂ। ਇੰਨੇ ਬਿਜਲੀ ਦੇ ਬਿੱਲ ਕਿੱਥੋਂ ਭਰੀਏ ਮੈਂ ਕਿਹਾ, ਹੈਂ? ਤੈਨੂੰ ਪਤਾ ਕਿੰਨਾ ਕਿੰਨਾ ਤਾਂ ਘੇਸੂ ਫਿਰਨਾ, ਕਣਕਾਂ 'ਤੇ ਖਰਚਾ ਹੋ ਕੇ ਤੂੜੀ ਉਹ ਪੱਲੇ ਬਚਦੀ ਆ। ਹਾਂ ਚੱਲ ਜੀਰੀ ਜ਼ਰੂਰ ਫਰਕ ਪਾ ਦਿੰਦੀ ਆ, ਆਪਾਂ ਇਹ ਨਹੀਂ ਕਹਿੰਦੇ ਵੀ ਜੀਰੀ ਦੇ ਵਿੱਚ ਕੁਛ ਬਚ ਰਹਿੰਦਾ ਵਾ। ਜਿਹੜੀ ਆਹ ਅੱਜ ਕੱਲ੍ਹ ਹਾੜੀ ਆ, ਹਾੜੀ ਦੀ ਫਸਲ 'ਚੋਂ ਤਾਂ ਸਾਰੇ ਜ਼ਿਮੀਂਦਾਰਾਂ ਨੂੰ ਪਤਾ ਵੀ ਸਾਵਾਂ ਲਾਵਾਂ ਹੀ ਹੁੰਦਾ, ਆੜ੍ਹਤੀਏ ਦੇ ਪੈਸੇ ਦੇ ਤੇ ਆਹ ਲਿਮਟ ਭਰਾ ਤੀ, ਉਹ ਕਰਾ ਤਾ, ਜੋ ਕਰਾ ਤਾ, ਵੋ ਕਰਾ ਤਾ। ਅੱਜ ਕੱਲ੍ਹ ਦੇ ਨਵੇਂ ਸਿਰੇ ਆ ਕੇ ਫਿਰ ਚਕੋਤੇ ਤੇ ਜ਼ਮੀਨਾਂ ਲੈਣੀਆਂ, ਫਿਰ ਪਾਣੀ ਥੱਲੇ ਚਲੇ ਜਾਂਦੇ ਨੇ, ਮੋਟਰਾਂ ਦੇ ਬੋਰ ਡੂੰਘੇ ਕਰ ਰਹੇ ਨੇ, ਮੋਟਰਾਂ ਵੱਡੀਆਂ ਕਰਾਉਣੀਆਂ ਨੇ। ਆਹੀ ਕੁਛ ਨਹੀਂ ਮੁੱਕਦਾ। ਗਰਮੀ ਗਰਮੀ ਤਾਂ ਤੋਬਾ ਰਾਮ ਦੀ। ਮੈਂ ਕਹਿੰਦੀ ਹਾਂ ਜਿੰਨੇ ਪੈਸੇ ਫਿਰ ਉਹ ਕਢਾ ਲਓ, ਉਹਨਾਂ ਨੂੰ ਪੈਸੇ, ਤੂੜੀ ਚੁਕਾਈ ਉਹਨਾਂ ਨੂੰ ਪੈਸੇ, ਕੰਪੈਨ ਵਾਲਿਆਂ ਨੂੰ ਪੈਸੇ, ਆਹ ਹੁਣ ਮੂਹਰੇ ਜੀਰੀ ਲਵਾਈ ਵਾਲਿਆਂ ਨੂੰ ਪੈਸੇ, ਆਹ ਹੁਣ ਜੀਰੀ ਦਾ ਬੀਜ ਕਿੰਨਾ ਮਹਿੰਗਾ, ਉਹਦੇ ਪੈਸੇ। ਭਾਈ ਤੋਬਾ ਹੋ ਜਾਂਦੀ ਆ, ਹਾਏ ਹਾਏ ਖੇਤੀ ਵਾਲੇ ਲੋਕਾਂ ਦੀ ਤਾਂ। ਇਹ ਸ਼ਹਿਰੀ ਆਰਾਮ ਨਾਲ ਉੱਠ ਕੇ ਆਉਂਦੇ ਨੇ ਦੁਕਾਨਾਂ 'ਚੋਂ ਜਾਂ ਆਪਣੇ ਦਫ਼ਤਰਾਂ 'ਚੋਂ, ਇਹ ਆ ਕੇ ਫਿਰ ਆਏਂ ਫੜਾਂ ਮਾਰੀ ਜਾਣਗੇ। ਸਾਡੇ ਤਾਂ ਬਾਥਰੂਮਾਂ 'ਚ ਵੀ, ਮੈਂ ਕਿਹਾ ਤੁਹਾਡੇ ਤਾਂ ਏਸੀ ਲੱਗਿਆ ਹੋਊ, ਹੋਰ ਤਾਂ ਉਹ ਤੁਹਾਡੇ ਬਾਥਰੂਮਾਂ 'ਚ ਵੀ, ਉਹ ਮੈਥੋਂ ਤਾਂ ਕਿਹਾ ਹੀ ਗਿਆ। ਮੈਂ ਕਿਹਾ ਉੱਥੇ ਵੀ ਏਸੀ ਲਵਾ ਲਓ, ਨਹਾਉਣ ਲੱਗੇ ਨੂੰ ਵੀ ਗਰਮੀ ਗੁਰਮੀ ਨਾ ਆ ਜਾਵੇ, ਬਾਹਲੀ ਗਰਮੀ ਆ। ਸ਼ਰਮ ਮੈਂ ਵੀ ਫਿਰ ਪੂਰਾ ਕਰਕੇ ਛੱਡਦੀ ਹੁੰਦੀ ਹਾਂ, ਮੂੰਹ 'ਤੇ ਹੀ ਕਹੀ ਜਾਂਦੀ ਹੁੰਦੀ ਨਾਲ ਹੁੰਦੇ, ਚਾਹੇ ਅਗਲਾ ਸਮਝੇ ਨਾ ਸਮਝੇ। ਸਮਝਣ ਵਾਲੇ ਸਮਝ ਵੀ ਜਾਂਦੇ ਨੇ, ਜਿਨ੍ਹਾਂ ਨੇ ਨਹੀਂ ਸਮਝਣਾ ਨਾ ਅਸੀਂ ਹੱਦਕ ਹੁਦਕ ਨਹੀਂ ਮੰਨਦੇ ਵੀ ਤੁਹਾਡੇ ਕੋਲ ਅਸੀਂ ਏਸੀ ਲਵਾ ਲਾਂਗੇ। ਅਸੀਂ ਤਾਂ ਅੱਧੀ ਰਾਤ ਪੱਖੇ ਦੀ ਸੁੱਚ ਵੀ ਕੱਟਦੇ, ਸਾਡੇ ਕਿਤੇ ਆ ਕੇ ਰਾਤ ਨਾ ਰਹਿ ਜਿਓ।